ਬਾਈ ਪੂਰਾ ਲੱਕ ਲੱਕ ਪਾਣੀ ਆ। ਆ ਗੱਡੀ ਵੇਖੋ ਕਿੰਨੀ ਡੁੱਬੀ ਪਈ ਆ।
ਲੱਕ ਲੱਕ ਪਾਣੀ। ਉਹ ਬੰਦਾ ਡੁੱਬਿਆ ਪਿਆ ਪੂਰਾ। ਇੱਥੇ ਪਾਣੀ ਬਹੁਤ ਜ਼ਿਆਦਾ ਖੜਾ ਵਾ, ਦਰਿਆ ਹੀ ਲੱਗਾ ਪਿਆ ਪੂਰਾ ਤੇ ਇਸ ਤੋਂ ਪਾਰ ਲੰਘਣਾ ਵਾ।
ਗੱਡੀ ਦੇ ਅੰਦਰ ਬੈਠਿਆਂ ਗੱਡੀ ਦੇ ਅੰਦਰ ਬੈਠਿਆਂ ਪਾਣੀ ਦਾ ਨਹੀਂ ਪਤਾ ਲੱਗਦਾ, ਆ ਬਾਹਰ ਬੈਠਿਆਂ ਵੇਖੋ। ਮਾਮਾ ਉਹਦਾ ਰਾਹ ਹੀ ਨਹੀਂ ਹੈਗਾ, ਰਾਹ ਤੇ ਕਰਦਾ ਮੈਨੂੰ ਇੱਧਰ ਰਾਹ ਤੇ ਕਰ, ਫਟਾਫਟ ਰਾਹ ਕਰ ਯਾਰ। ਕੌਣ ਆ? ਪ੍ਰੇਮ ਢਿੱਲੋਂ, ਪ੍ਰੇਮ ਢਿੱਲੋਂ ਜਿਹੜਾ ਗੱਡੀ ਦੇ ਅੱਗੇ ਬੈਠਾ ਸੀਗਾ।
ਪ੍ਰੇਮ ਢਿੱਲੋਂ ਨਹੀਂ ਆਈ ਅਰਸ਼ ਬੱਲ। ਆਹੋ, ਜਿਹੜਾ ਭੂਰੀਆਂ ਜਿਹੀਆਂ ਦਾੜੀ ਵਾਲਾ, ਸ਼ਰੁਸਤੀ ਮਾਨ ਨਹੀਂ ਜਿਹੜੀ
ਮੈਂ ਮੈਂ ਦੇਖਿਆ ਨੀ, ਮੈਂ ਤੇ ਆਪਣਾ ਰਾਹ ਵੇਖਿਆ ਨਾ, ਕੰਜਰ ਰਾਹ ਦੇ ਵਿੱਚ ਖਲਾਰ ਕੇ ਬੈਠਾ, ਇਹਨੂੰ ਪਰੇ ਮਾਰ।
ਸ਼ਰੁਸਤੀ ਮਾਨ।
ਲਓ ਵੀ ਸਾਰੇ ਪੀਬੀ ਪੈਂਹਠ ਮੋਹਾਲੀ ਵਾਲੇ ਜੇ ਤੇ ਹਾਈਲੈਕਸ ਦੀਆਂ ਝੜੀਆਂ ਲਾਤੀਆਂ ਮਿੱਤਰਾਂ ਨੇ, ਪੰਜਾਬ ਨੂੰ ਲੋੜ ਪਈ ਆ। ਮੈਡਮ ਇਸ ਘਰ ਚ ਲੇਡੀਜ਼ ਨੂੰ ਸਮਾਈ ਸਮਾਨ ਦੇ ਕੇ ਗਈ ਆ ਤੇ ਘਰ ਵੇਖ ਲਓ, ਘਰ ਦੇ ਹਾਲਾਤ ਦੇਖ ਲਓ ਤੇ ਬੰਦਾ ਕਹਿੰਦਾ ਆਓ ਵਾਹਿਗੁਰੂ ਚਾਹ ਪਾਣੀ ਪੀਓ। ਵੇਖ ਲਓ ਇੰਨੇ ਦੁੱਖ ਦਰਦ ਵਾਲੀਆਂ ਕਹਾਣੀਆਂ, ਫੇਰ ਸਾਡੇ ਮਿੱਤਰ ਹੱਸਦੇ ਰਹਿੰਦੇ ਆ। ਆ ਮੈਡਮ ਦਈ ਪ੍ਰਸ਼ਾਦਾ ਛਕਣਾ ਵਾ, ਨੂੰ ਕਹਿੰਦਾ ਕਹਿੰਦਾ ਚਾਹ ਨਹੀਂ ਬਣਾਈ ਬਾਬਾ ਜੀ। ਬਾਈ ਹੱਸ ਕੇ ਹੀ ਲੰਘਣਾ ਇਹ ਸਮਾਂ, ਇਹ ਸਮਾਂ ਬਹੁਤ ਮਾੜਾ ਆ, ਹੱਸ ਕੇ ਲੰਘਣਾ। ਇੱਕ ਗੱਲ ਹੈਗੀ, ਅਸੀਂ ਅਸੀਂ ਭਾਵੇਂ ਇਹਨਾਂ ਵਾਸਤੇ, ਸੌਰੀ ਯਾਰ, ਪਤਾ ਕੀ ਆ, ਜਦੋਂ ਤੁਸੀਂ ਇੱਥੇ ਆਓਗੇ ਫਿਰ ਤੁਹਾਨੂੰ ਮਾਹੌਲ ਪਤਾ ਲੱਗੇਗਾ, ਆਪੇ ਹੀ ਆਪਣੇ ਆਪ ਹੀ ਤੁਸੀਂ ਇਮੋਸ਼ਨਲ ਹੋਈ ਜਾਂਦੇ ਜੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਕਰਦਾ ਤੁਹਾਡਾ Amritsar town rider channel ਤੇ। ਤੇ ਇਹ ਵੀਡੀਓ ਮੈਂ ਵਿਊ ਵਾਸਤੇ ਨਹੀਂ ਬਣਾ ਰਿਹਾ, ਸਿਰਫ ਤੁਹਾਨੂੰ ਦਿਖਾਉਣ ਵਾਸਤੇ ਬਣਾ ਰਿਹਾ ਵੀ ਆਹ ਪੰਜਾਬ ਦੇ ਹਾਲਾਤ ਨੇ। ਪੰਜਾਬੀ ਹਰ ਕਿਸੇ ਨਾਲ ਖੜਦੇ ਆ, ਪੰਜਾਬੀਆਂ ਨਾਲ ਕੋਈ ਨਹੀਂ ਖੜਦਾ। ਪਰ ਅੱਜ ਦੇਖਿਆ ਆ, ਚਲੋ ਲੋਕਾਂ ਨੇ ਮੰਨ ਲਓ ਸ਼ਰਮਿੰਦਿਆਂ ਹੀ ਕੀਤਾ ਆ, ਲੋਕਾਂ ਨੇ ਵੀਡੀਓ ਪਾ ਪਾ ਕੇ ਪੰਜਾਬੀਆਂ ਨਾਲ ਕੋਈ ਨਹੀਂ ਖੜਦਾ। ਤੇ ਅੱਜ ਮੁਸਲਮ ਵੀਰ ਆਏ ਸੀਗੇ ਪਿੱਛੇ, ਸਾਨੂੰ ਮੁਸਲਮ ਵੀਰ ਦੀਆਂ ਵਾਹਵਾ ਗੱਡੀਆਂ, ਵਾਹਵਾ ਟਰਾਲੀਆਂ ਮਿਲੀਆਂ, ਵਾਹਵਾ ਹੀ ਅਣਗਿਣਤ ਟਰਾਲੀਆਂ, ਅਣਗਿਣਤ, ਹਰਿਆਣੇ ਤੋਂ, ਅੰਬਾਲੇ ਤੋਂ ਆਏ ਜੇ ਉਹ। ਤੇ ਆਹ ਬੈਕਾਂ ਦਾ ਵੇਖ ਲਓ ਕੀ ਹਾਲ ਆ, ਪਤਾ ਹੀ ਆ ਸਭ ਨੂੰ। ਤੇ ਉਹ ਲੰਗਰ ਪ੍ਰਸ਼ਾਦਾ ਤੇ ਹਰ ਕੋਈ ਲਈ ਜਾਂਦਾ। ਅਸੀਂ ਖਾਲਸਾ ਏਡ ਨਾਲ ਥੋੜ੍ਹਾ ਜਿਹਾ ਕੰਟੈਕਟ ਕੀਤਾ ਤੇ ਲੰਗਰ ਪ੍ਰਸ਼ਾਦਾ ਉਹ ਦੇਈ ਜਾਂਦੇ ਆ। ਅਸੀਂ ਮੱਛਰਦਾਨੀਆਂ ਵਗੈਰਾ ਜਿੰਨਾ ਕੋਈ ਸਰ ਬਣਿਆ, ਮੇਰੀ ਫੈਕਟਰੀ ਵਾਲਿਆਂ ਨੇ ਥੋੜ੍ਹੀ ਮਿਹਨਤ ਕੀਤੀ ਆ, ਥੋੜ੍ਹਾ ਮਹਾਰਾਜ ਨੇ ਜਿੰਨਾ ਕਿ ਮੈਨੂੰ ਦਾਨ ਪੁੰਨ ਬਖਸ਼ਿਆ, ਉਹਦੇ ਕਰਕੇ ਲੇਡੀਜ਼ ਦਾ ਸਮਾਨ ਅਸੀਂ ਲਿਆਂਦਾ ਆ। ਲੇਡੀਜ਼ ਦਾ ਸਮਾਨ ਮੈਡਮ ਗਈ ਅੱਗੇ ਲੈ ਕੇ। ਠੀਕ ਹੈ ਜੀ, ਇਹ ਨੇ ਪੰਜਾਬ ਦੇ ਹਾਲਾਤ। ਇੱਥੋਂ ਦੇ ਲੋਕ ਦੱਸਦੇ ਨੇ ਵੀ ਸੱਤਰ ਪਰਸੈਂਟ ਇਹ ਸਰਕਾਰ ਦੇ ਆ ਮਾਰੇ ਹੋਏ ਤੇ ਤੀਹ ਪਰਸੈਂਟ ਰੱਬ ਦੇ। ਰੱਬ ਦੇ ਅੱਗੇ ਜ਼ੋਰ ਤੇ ਕੋਈ ਨਹੀਂ, ਪਰ ਸਰਕਾਰ ਨੂੰ ਚਾਹੀਦਾ ਵੀ ਜਿਹੜਾ ਸੱਤਰ ਪਰਸੈਂਟ ਤੁਸੀਂ ਮੈਨ ਮੇਡ ਇਹ ਕੀਤਾ ਨਾ, ਇਹ ਸਾਰਾ ਕੁਝ ਮੈਨ ਮੇਡ ਹੋਇਆ ਨਾ, ਇਹ ਨਾ ਕਰੇ, ਇਹ ਨਾ ਕਰੇ। ਕੋਈ ਗੱਲ ਨਹੀਂ, ਇੰਨੀਆਂ ਇੱਥੇ ਲੰਗਰ ਦੀਆਂ, ਇੰਨੀਆਂ ਇੱਥੇ ਸਭ ਕਿਸੇ ਦੀਆਂ ਟਰਾਲੀਆਂ ਨਾ ਵੀ ਜਿੰਨਾ ਮਰਜ਼ੀ ਮੋਦੀ ਤੂੰ ਜ਼ੋਰ ਲਾ ਲਾ, ਅਸੀਂ ਨਹੀਂ ਮਰਦੇ। ਹੈਂ,
ਆ ਵੇਖੋ ਪਾਣੀ, ਘਰ ਡੁੱਬੇ ਪਏ ਆ।
ਤਰਪਾਲ ਵਾਪਸ ਭੇਜਤੀ ਆ। ਕਿੰਨੇ ਹੋਈ ਆ?
ਤੇ ਚਾਰ ਚੁਫੇਰੇ ਪਾਣੀ ਆ, ਵਿੱਚ ਵਿੱਚ ਉਹ ਘਰ ਆ, ਉੱਥੋਂ ਤੱਕ ਅਸੀਂ ਘਰ ਤੱਕ ਹੋ ਕੇ ਆਏ ਆ। ਬਹੁਤ ਜ਼ਿਆਦਾ ਬੁਰੀ ਹਾਲਤ ਉਹਨਾਂ ਦੀ।
ਤਰਪਾਲਾਂ ਵੀ ਦਈ ਦੀਆਂ ਨਾ ਨਾਲ ਹੀ।
ਬਾਰਿਸ਼ ਵਿੱਚ ਵਿੱਚ ਨਿੱਕੀ ਨਿੱਕੀ ਹੋਣ ਲੱਗ ਪੈਂਦੀ ਆ ਤੇ ਉਧਰ ਬੱਦਲ ਵੇਖੋ ਕਿੰਨਾ ਕਾਲਾ ਸ਼ਾਹ ਫੇਰ ਹੋਇਆ ਪਿਆ। ਅੱਗੇ ਦਰਿਆ ਲੱਗੇ ਪਏ ਤੇ ਬਾਬਾ ਜੀ ਮੀਂਹ ਨਹੀਂ ਬੰਦ ਕਰਨ ਦੇ। ਬਾਬਾ ਜੀ ਤਰਸ ਕਰੋ ਲੋਕਾਂ ਦੇ, ਮੀਂਹ ਬੰਦ ਕਰ ਦੋ।
ਹੂੰ
ਆ ਵੇਖੋ, ਗੱਡੀਆਂ ਪੂਰੀਆਂ ਪੂਰੀਆਂ ਡੁੱਬੀਆਂ ਪਈਆਂ ਸਾਡੀਆਂ। ਪਾਣੀ ਵੇਖੋ ਤੁਸੀਂ, ਕੱਲਾ ਕੱਲਾ ਘਰ ਆ, ਬੈਕਾਂ ਜਿਹੀਆਂ ਬਣੀਆਂ ਵਾ।
ਗੱਡੀਆਂ ਜਿੱਥੋਂ ਲੰਘ ਕੇ ਆਏ ਉੱਥੇ ਤਾਂ ਬਹੁਤ ਜ਼ਿਆਦਾ।
ਹੁਣ ਨਾ ਮੇਰੀ ਸਾਈਡ ਨਾ ਜ਼ਿਆਦਾ ਲਾਇਓ, ਕੱਚਾ ਆ ਗਿਆ ਜੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਉਹ ਅੰਕਲ ਕਹਿਣ ਡਿਆ, ਕਹਿੰਦਾ ਮੀਂਹ ਪੈਣ ਡਿਆ ਅੱਗੇ।
ਹੁਣ ਲੋਣੀ ਪੈਣੀ ਮੈਨੂੰ, ਲੋਣੀ ਪੈਣੀ। ਉੱਤਰ ਉੱਤਰ ਉੱਤਰ, ਅੱਗੇ ਜਾ, ਰਾਹ ਦਿਖਾ।
ਜੇ ਰਸਤਾ ਵਿਖਾ।
ਲੋਣੀ ਪੈਣੀ, ਟਰੈਕਟਰ ਆ ਗਿਆ, ਉਹਨੂੰ ਰਾਹ ਦੇਣਾ ਆ।
ਤੂੰ ਨਾਲ ਨਾਲ ਜਾਈ ਜਾਣਾ, ਉੱਤੇ ਉੱਤੇ ਹੀ ਰਸਤਾ ਪਤਾ ਲੱਗੀ ਜਾਊਗਾ। ਬਈ ਸੜਕ ਨਹੀਂ ਨਜ਼ਰ ਆਉਂਦੀ, ਰਸਤੇ 'ਚ ਪਤਾ ਨਹੀਂ ਲੱਗਦਾ ਪਿਆ ਕੁਛ ਵੀ, ਤੇ ਮੁੰਡੇ ਨਾਲ ਨਾਲ ਸਾਨੂੰ ਰਸਤਾ ਵਿਖਾਉਂਦੇ ਆ ਕਿਉਂਕਿ
ਹੁਣ ਟਰਾਲੀ ਤੁਹਾਡੀ ਟੈਡੀ ਨਾ ਮੇਰੇ ਲੱਗ ਜਾਣੀ ਆ।
ਕਿਸੇ ਪਾਸੇ ਅਹ ਪੈਲੀਆਂ ਵਾ ਤੇ ਪੈਲੀਆਂ ਪਤਾ ਨਹੀਂ ਕਿੰਨੀਆਂ ਡੂੰਘੀਆਂ ਤੇ ਕਿਸੇ ਪਾਸੇ ਕੋਈ ਨਦੀ ਵਗੈਰਾ ਵਾ।
ਪਾਣੀ ਦੇ ਵਿੱਚ ਪਤਾ ਨਾ ਲੱਗਦਾ।
ਪਾਣੀ 'ਚ ਕੁਛ ਨਹੀਂ ਪਤਾ ਲੱਗਦਾ ਕਿ ਰਸਤਾ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ। ਹੁਣ ਇੱਕ ਘਰ ਉਹ ਵਾ,
ਉੱਥੇ ਪੁੱਛ ਆਈਏ।
ਨਹੀਂ ਹੈਗੀ ਨਾ ਤਰਪਾਲ, ਨਹੀਂ ਹੈਗੀ।
ਆ ਦੋ ਦੋ ਦੇਣੀਆਂ ਵਾ ਦੇ ਭਾਜੀ।
ਇੱਕ ਇੱਕ ਦੇ ਦੇ ਭਾਵਾਂ ਹੈਂ
ਨਾ ਯਾਰ, ਦੋ ਦੋ ਦੇ ਦੇ, ਦੋ ਦੋ ਦੇ
ਦੋ ਦੋ ਕਹਿਣ।
ਹੈਗੀਆਂ ਵੱਧ ਵਿੱਚ।
ਦੇ। ਇੱਕ
ਹਾਂਜੀ, ਹੋਈਆਂ।
ਚੱਲ ਠੀਕ ਆ, ਇੱਕ ਡੱਬਾ ਪੂਰਾ, ਇੱਕ ਡੱਬਾ ਹੈਗਾ, ਇੱਕ ਡੱਬਾ ਉਧਰ ਲੈ ਜਾਂਗੇ ਪਿੰਡ 'ਚ।
ਡੱਬੀ ਪੂਰੀ ਹੈ ਅੱਗੇ।
ਆਵੇ ਕਛੂਏ, ਮੱਛਰਦਾਨੀ ਦੇਈ ਰਮਨ।
ਮੱਛਰਦਾਨੀ।
ਮੱਛਰਦਾਨੀਆਂ ਦੇ ਦੇ। ਲਓ ਵੀ ਮੈਡਮ ਮੇਰੀ ਉੱਥੇ ਦੋ, ਇੱਕ ਘਰ 'ਚ ਦੋ ਲੇਡੀ ਸੀਗੇ, ਦੋ ਤਿੰਨ, ਉਧਰ ਨੂੰ ਗਈ ਆ, ਉਹ ਜਾਂਦਾ ਹੀ ਮੈਡਮ। ਤੇ ਇੱਥੇ ਅਸੀਂ ਪ੍ਰਸ਼ਾਦੇ ਦੇ ਛਕਣ। ਇੱਕ ਗੱਲ ਹੈਗੀ, ਅਸੀਂ ਅਸੀਂ ਭਾਵੇਂ ਇਹਨਾਂ ਵਾਸਤੇ, ਸੌਰੀ ਯਾਰ, ਪਤਾ ਕੀ ਆ, ਜਦੋਂ ਤੁਸੀਂ ਇੱਥੇ ਆਓਗੇ ਫਿਰ ਤੁਹਾਨੂੰ ਮਾਹੌਲ ਪਤਾ ਲੱਗੇਗਾ ਆਪੇ ਹੀ, ਆਪਣੇ ਆਪ ਹੀ ਤੁਸੀਂ ਇਮੋਸ਼ਨਲ ਹੋਈ ਜਾਂਦੇ ਜੇ। ਅਸੀਂ ਇਹਨਾਂ ਘਰ ਆਏ ਆ ਇਹਨਾਂ ਨੂੰ ਰਾਸ਼ਨ ਦੇਣ, ਇਹਨਾਂ ਨੂੰ ਚੀਜ਼ਾਂ ਦੇਣ, ਇਹ ਸਾਨੂੰ ਅੱਗੋਂ ਚਾਹ ਪ੍ਰਸ਼ਾਦਾ ਪੁੱਛਦੇ ਆ ਯਾਰ। ਬਸ ਤੁਸੀਂ ਸਮਝ ਹੀ ਜਾਓਗੇ ਆਪੇ।
ਵੇਖ ਲਓ, ਇੰਨੇ ਦੁੱਖ ਦਰਦ ਵਾਲੀਆਂ ਕਹਾਣੀਆਂ, ਫੇਰ ਸਾਡੇ ਮਿੱਤਰ ਹੱਸਦੇ ਰਹਿੰਦੇ ਆ। ਆ ਮੈਡਮ ਦਈ ਪ੍ਰਸ਼ਾਦਾ ਛਕਣ, ਉਹ ਭਾ ਨੂੰ ਕਹਿੰਦਾ ਕਹਿੰਦਾ ਚਾਹ ਨਹੀਂ ਬਣਾਈ ਬਾਬਾ ਜੀ। ਬਈ ਹੱਸ ਕੇ ਹੀ ਲੰਘਣਾ, ਇਹ ਸਮਾਂ ਇਹ ਸਮਾਂ ਬਹੁਤ ਮਾੜਾ ਆ, ਹੱਸ ਕੇ ਲੰਘਣਾ। ਆ ਵੇਖ ਲਓ, ਪੁੱਤਾਂ ਵਾਂਗ ਪੈਲੀ ਆ, ਪਾਲੀ ਆ ਪੈਲੀ, ਇਹ ਇਹ ਖਤਮ ਹੋ ਗਈ ਆ। ਇਹ ਹੋਰ ਦਸਾਂ ਦਿਨਾਂ ਨੂੰ ਵੱਢਣ ਵਾਲੀ ਸੀਗੀ, ਸੁਨਹਿਰੀ ਹੋਰ ਰੰਗ ਚੜ ਗਿਆ ਇਹਨੂੰ, ਪਰ ਨਾ ਹੁਣ ਨਹੀਂ ਇਹਦਾ। ਇੱਧਰ ਵੇਖੋ, ਪਾਣੀ ਵੇਖੋ ਕਿੰਨਾ ਕਿੰਨਾ ਵੜਿਆ। ਇਹ ਨਹੀਂ, ਇਹਦਾ ਨਹੀਂ ਮੁੱਲ ਮੁੜਨਾ। ਇਹੀ ਰੋਡ ਹਾਈਵੇ ਤੇ ਨਿਕਲ ਜਾਂਦਾ ਬਾਅਦ ਚ ਦਰਮਿਆਨ ਤੇ। ਪਾਣੀ ਹੈਗਾ ਕਿ ਨਹੀਂ?
ਆਪਣੀ ਇਦਾਂ ਬਣਾਈ ਬਾਹਰ, ਆ ਇਦਾਂ ਬਣਾਈ ਬਾਹਰ ਸਾਰੇ ਪਾਸੇ, ਇਦਾਂ ਹੀ ਇਦਾਂ ਘੁਮਾ ਦੇ ਸਾਰੇ ਪਾਸੇ।
ਪਾਣੀ ਚਲਾਈ ਜਾਂਦੇ ਵੀ ਜੇ ਤੁਸੀਂ ਚਲਾਉਣਾ ਹੀ ਆ ਤੇ ਫਿਰ ਸਲੈਂਸਰ ਦਾ ਜੁਗਾੜ ਕਰ ਲਓ ਉੱਤੇ ਦਾ।
ਸਾਰੇ ਵਿਖਾ। ਵਿੱਚ ਬੋਲ ਵੀ ਨਾ ਕੁਛ।
ਤੁਸੀਂ ਬੋਲੋ, ਮੈਂ ਵੀਡੀਓ ਬਣਾਈ ਜੰਨਾ।
ਤੇ ਦੱਸ ਨਾ ਮਾਹੌਲ ਚੱਲ ਕੀ ਆ, ਦੱਸ ਕੀ ਮਾਹੌਲ ਚੱਲ।
ਮਾਹੌਲ ਚੱਲ ਏਦਾਂ, ਰਮਨ ਨੂੰ ਪਿੱਛੇ ਪਾਇਆ ਸੀ।
ਮੈਨੂੰ ਲੱਗਦਾ ਗੱਡੀ ਥੱਲੇ ਉਤਰ ਗਈ ਸੀਗੀ।
ਗੱਡੀ ਥੱਲੇ ਉਤਰੀ ਸੀ?
ਨਹੀਂ ਨਹੀਂ, ਬਚਾ ਹੀ ਆ।
ਟੋਏ ਆ।
ਆ ਟੋਏ ਹੈਗੇ ਆ ਹਵਾ ਵੇ।
ਥੱਲੇ ਦਿਖਣ ਤੇ ਦਿਆ ਨਹੀਂ ਰਸਤਾ ਤੇ।
ਆਹ ਵੇਖੋ ਕਿੰਨਾ ਪਾਣੀ ਆ, ਹੱਥ ਡੁੱਬ, ਬਾਂਹ ਡੁੱਬ ਗਈ ਮੇਰੀ ਪੂਰੀ ਹੁਣ। ਇੱਥੇ ਵੱਧਦਾ ਪਿਆ ਪਾਣੀ।
ਉਹਨੂੰ ਵੀ ਦਿਖਾ ਫਿਰ ਰਾਹ, ਉਹਨੂੰ ਵੀ ਦਿਖਾ। ਓਏ ਓਏ,
ਓਏ ਉੱਧਰ ਰੱਖੋ।
ਨਹੀਂ, ਇੱਥੇ ਕੋਈ ਟੋਇਆ ਆ ਹੈ?
ਉਧਰ ਨੂੰ ਰੱਖੋ।
ਓਏ ਕੱਚਾ ਰੋਡ ਆ ਗਿਆ, ਰੋਡ।
ਉਧਰ ਨਾ ਫਿਰ ਉਧਰ ਅੱਗੇ ਚੱਲ, ਅੱਗੇ ਅੱਗੇ ਦੇਖ ਅੱਗੇ ਉਧਰ ਆ, ਉਧਰ ਕੇ ਰਾਹ ਤੇ ਬੈਠੇ ਰਹੋ ਤੁਸੀਂ।
ਸੋਟੀਆਂ ਕਿੱਥੇ ਆ?
ਇੱਕ ਹੋਰ ਫੜਾ, ਉਹਨੂੰ ਵੀ ਫੜਾ ਇੱਕ।
ਹੋਰ ਨਹੀਂ ਗੀ। ਚੱਪਲਾਂ ਕੱਲ ਵਾਂਗੂ, ਮੇਰੇ ਵਾਂਗੂ ਚੱਪਲਾਂ ਨਹੀਂ ਵਾਰਾ ਖਾਂਦੀਆਂ, ਚੱਪਲਾਂ ਬੜੀ ਬੁਰੀ ਹਾਲਤ ਹੋਈ। ਕੱਲ ਮੇਰੇ ਵੱਟੇ ਖੁੱਭ ਗਏ ਪੈਰਾਂ 'ਚ ਚੱਪਲਾਂ ਨਾਲ।
ਓਏ ਓਏ, ਉਧਰਲੇ ਪਾਸੇ ਵੀ ਇੱਕ ਹੋਣਾ ਸਲਾਵ, ਥੋੜਾ ਪਰੇ ਪਰੇ ਹੋ, ਗੱਡੀ ਦੀ ਪੂਰੀ ਜਗ੍ਹਾ ਬਣਾ ਗੱਡੀ ਦੀ।
ਓਏ ਲਾਵ ਇੱਧਰਲੇ ਪਾਸੇ ਹੋ।
ਪਰ ਪਰਲਾ ਟਾਇਰ ਨਹੀਂ ਦਿਖਦਾ ਫਿਰ, ਪਰਲਾ ਟਾਇਰ, ਪਰਲੇ ਟਾਇਰ ਵੀ ਹੋਵੇ ਕੋਈ। ਅੱਗੇ ਮੁੰਡੇ ਰਾਹ ਦਿਖਾਉਂਦੇ, ਏਦਾਂ ਰਾਹ ਨਹੀਂ ਦਿਖਦਾ। ਮੁੰਡਾ ਡਿੱਗ ਪਿਆ ਸਾਡਾ ਅਹ, ਖੇਤ ਦੇ ਵਿੱਚ, ਦੇਖਦਾ ਹੀ ਕੁਛ ਨਹੀਂਗਾ ਤੇ ਆ ਤਾਂ ਹੀ ਬੰਦੇ ਅੱਗੇ ਅੱਗੇ ਜਾਂਦੇ ਆ। ਪੁੱਛੋ ਪੁੱਛੋ, ਉੱਥੇ ਗੱਡੀ ਜਾਂਦੀ ਆ, ਗੱਡੀ ਜਾਂਦੀ, ਗੱਡੀ ਪੁੱਛ ਜਾ, ਭੱਜ ਕੇ ਪੁੱਛ, ਉੱਥੇ ਗੱਡੀ ਜਾਂਦੀ ਆ, ਭੱਜ ਕੇ ਪੁੱਛ, ਗੱਡੀ ਜਾਂਦੀ, ਚੱਲ ਜਾਂਦੇ ਆ।
ਇਹ ਸਾਰੀਆਂ ਬੈਕਾਂ ਜੀਆਂ ਹੀ ਆ ਨਾ, ਇਹ ਸਾਰੇ ਕੱਲੇ ਕੱਲੇ ਘਰ ਹੀ ਆ ਨਾ ਇੱਥੇ, ਡਾਵੇਂ ਡਾਵੇਂ ਦੂਰ ਦੂਰ ਹੀ।
ਉਹ ਨਾ ਰਾਹ ਦੇਣਾ ਪਰ ਮੈਂ ਲਾਵਾਂ ਥੋੜੀ ਇੱਧਰ।
ਸਿੱਧੀ ਭਾਜੀ ਕਹਿੰਦੇ ਮੇਰੇ ਨਾਲ ਨਾਲ ਸਿੱਧੀ।
ਉਹਦੇ ਵਿੱਚ ਵੱਜ ਜਾਣੀ ਫਿਰ।
ਓਏ ਉਹਨਾਂ ਨੂੰ ਪੁੱਛਣਾ, ਉਧਰ ਗੱਡੀ ਜਾਊਗੀ? ਭੱਜ ਕੇ ਸਮਾਨ ਦੇ ਕੇ ਆਈਏ, ਗੱਡੀ ਤੇ ਚੜ ਕੇ ਹੀ ਦੇ ਆਉਨੇ ਆ। ਮਾਰ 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 ਆਵਾਜ਼ ਉਹਨਾਂ ਨੂੰ।
ਉਹ ਲਵ ਜਾਂਦਾ ਨਹੀਂ, ਪੁੱਛ ਉਹਨਾਂ ਨੂੰ, ਪੁੱਛ ਕੇ ਗੱਡੀ ਜਾਊਗੀ ਉਧਰ।
ਉਹ ਐਂਡ ਤੇ ਆ, ਤੁਰ ਕੇ ਜਾਣਾ ਪੈਣਾ, ਤੁਰ ਕੇ।
ਓਏ ਗੱਡੀ ਜਿੱਥੋਂ ਤੱਕ ਜਾਂਦੀ ਉੱਥੋਂ ਤੱਕ ਲੈ ਜਾਂਦੇ ਆ ਨਾ, ਪੁੱਛੋ ਨਾ ਗੱਡੀ ਜਾਊਗੀ।
ਗੱਡੀ ਨਹੀਂ ਜਾਣੀ।
ਪੁੱਛਿਆ ਤੇ ਹੈ ਨਹੀਂ, ਤੂੰ ਪੁੱਛ ਤੇ ਸਹੀ। ਆਹ ਘਰ ਵਾਲੇ ਖਲੋਤੇ, ਇਹਨਾਂ ਨੂੰ ਪੁੱਛ ਲਾ, ਆਹ ਘਰ ਵਾਲੇ ਖਲੋਤੇ ਆ। ਆ ਮੈਡਮ ਇਸ ਘਰ ਚ ਲੇਡੀਜ਼ ਨੂੰ ਸਮਾਈ ਸਮਾਨ ਦੇ ਕੇ ਗਈ ਆ ਤੇ ਘਰ ਵੇਖ ਲਓ, ਘਰ ਦੇ ਹਾਲਾਤ ਦੇਖ ਲਓ ਤੇ ਬੰਦਾ ਕਹਿੰਦਾ ਆਓ ਵਾਹਿਗੁਰੂ ਚਾਹ ਪਾਣੀ ਪੀ ਜਾਓ। ਉੱਪਰ ਆਪ ਉੱਪਰ ਸੌਂਦੇ ਆ, ਘਰ ਦੇ ਹਾਲਾਤ ਹੈ ਕੁਝ ਨਹੀਂ ਗੇ, ਪਰ ਫਿਰ ਸੁਲਾ ਫਿਰ ਅੰਦਰ ਤੱਕ ਦਿਖਾ ਦਿਖਾ ਦਿਖਾ, ਅੰਦਰ ਤੱਕ ਪਾਣੀ ਭਰਿਆ ਆ।
ਅੰਦਰ ਤੱਕ ਅੰਦਰ ਅੰਦਰ ਤੱਕ ਪਾਣੀ ਭਰਿਆ ਪਿਆ ਪੂਰਾ ਅੰਦਰ ਤੱਕ। ਆ ਇਹਨਾਂ ਦਾ ਘਰ ਡੁੱਬਿਆ ਪਿਆ, ਉਹ ਅੰਦਰ ਤੱਕ ਪਾਣੀ ਭਰਿਆ ਪਿਆ ਇਹਨਾਂ ਦਾ।
ਫੇਰ ਕਹਿੰਦੇ ਆਓ ਚਾਹ ਪਾਣੀ ਪੀਓ। ਚਲੋ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਿਆਸ ਨੇ ਆਪਣੇ ਡੇਰੇ ਤੇ ਲਾਗੇ ਲਾਗੇ ਨਾ ਕੰਧ ਕਰ ਲਈ ਆ, ਪਹਿਲਾਂ ਕੀਤੀ ਆ, ਤੇ ਜਿਹੜਾ ਪਾਣੀ ਆ ਨਾ ਸਾਰਾ ਪਰਲੇ ਪਾਸੇ ਤੁਰ ਪਿਆ ਆ।
ਹਾਂ, ਇੱਥੋਂ ਫੇਰ ਆਪਾਂ ਮੇਰੇ ਵਾਲੀ ਸਾਈਡ ਮੁੜਨਾ।
ਲਓ ਵੀ ਸਾਰੇ ਪੀਬੀ ਪੈਂਹਠ ਮੋਹਾਲੀ ਵਾਲੇ ਜੇ ਤੇ ਹਾਈਲੈਕਸ ਦੀਆਂ ਝੜੀਆਂ ਲਾਤੀਆਂ ਮਿੱਤਰਾਂ ਨੇ, ਪੰਜਾਬ ਨੂੰ ਲੋੜ ਪਈ ਤੇ। ਤੇ ਉਹ ਪਿੱਛੇ ਡਿਸ- ਅਹ ਦੂਜੀ ਰੋਬੀਕੌਨ ਵੀ ਆ ਤੇ ਉਹ ਸਾਰੀਆਂ। ਚੱਕ ਪਿੰਡ ਜਾਇਆ ਜੀ, ਚੱਕ ਪਿੰਡ, ਚੱਕ ਡੁੱਬਾ ਪਿਆ, ਚੱਕ ਪਿੰਡ ਜਾਓ ਜੇ ਜਾਣੇ ਜੇ ਤੇ। ਸਭ ਲੰਘ ਜਾਣੀਆਂ, ਮੈਂ ਉਹ ਵੀ ਉਧਰੋਂ ਆਇਆ। ਚੱਕ ਪਿੰਡ ਜਾਇਓ, ਚੱਕ ਗੂਗਲ ਤੇ ਸਰਚ ਕਰ ਲਓ ਚੱਕ। ਪਹਿਲੇ ਮੋੜ ਤੋਂ ਲੈਫਟ ਹੋ ਜਾਓ ਅੱਗੇ, ਵਾਹ ਵਾਹ ਪਾਣੀ ਜੀ ਅੱਗੇ। ਰਾਈਟ ਸੱਚ, ਰਾਈਟ ਰਾਈਟ ਰਾਈਟ। ਆ ਝੋਟੇ ਲਏ ਮਿੱਤਰਾਂ ਨੇ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਕਿਉਂਕਿ ਬੜੀ ਲੋੜ ਮਾਇਆ ਦੀ ਅੱਜ ਕੱਲ।
ਆ ਜਿਹੜਾ ਸਾਰਾ ਰੋਡ ਹੈ ਪਾਣੀ ਨਾਲ ਡੁੱਬਾ ਪਿਆ ਆ,
ਆਹ ਵੇਖ ਲਓ, ਇੱਧਰ ਵੇਖੋ, ਪੂਰਾ ਪਾਣੀ ਵੇਖੋ।
ਤੇ ਗੱਡੀ ਦੇ ਉੱਤੋਂ ਤੱਕ ਪਾਣੀ ਆਉਂਦਾ ਬੌਣ ਤੱਕ। ਇੱਧਰ ਦਿਖਾ, ਸਾਰਾ ਵੇਖ ਭਰਿਆ ਕਿੰਨਾ।
ਮੈਂ ਕਿੱਦਾਂ ਛੱਲਾਂ ਮਾਰਨ ਦਿਆ।
ਨਹੀਂ ਨਹੀਂ, ਇੱਧਰ ਪਿੰਡਾਂ 'ਚ
ਗੱਡੀ
ਰਾਹ ਨਹੀਂ ਦਿਖਦਾ, ਰਾਹ ਸਿਰਫ ਮਾੜੀ ਜਿਹੀ ਚਿੱਟੀ ਪੱਟੀ ਦੇਖਦੀ, ਉਹਦੇ ਸਹਾਰੇ ਜਾਂਦੇ ਆ।
ਸੇਵਾ ਕਰਨ ਆਏ ਅਸੀਂ ਤਾਂ, ਉਹ ਪੈਸੇ ਪੂਸੇ ਇਕੱਠੇ ਕਰਕੇ ਮੁੰਡਿਆ ਰਾਸ਼ਨ ਵੰਡਣ ਆਏ ਆ।
ਗੱਡੀ ਸਾਡੀ ਡੁੱਬੀ ਪਈ ਹੈ, ਕੁਛ ਪਤਾ ਨੀ ਲੱਗਣ ਦਿਆ ਰਸਤੇ ਦਾ।
ਵੇਖ ਗੱਡੀਆਂ ਵੇਖ, ਉਹ ਇੱਕ ਪਿੱਛੇ ਗੱਡੀ ਆ, ਵੇਖੋ ਕੀ ਹਾਲ ਹੈ। ਉਹ ਹਿਮਾਚਲ ਦਾ ਤੁਹਾਡਾ ਤਾਂ ਬੇੜਾ ਕਰਕੇ ਹਿਮਾਚਲ ਵਾਲਿਆਂ ਇਹਨੂੰ ਭੇਜਿਆ ਪਾਣੀ।
ਗੱਡੀ ਦੇ ਅੰਦਰ ਬੈਠਿਆਂ ਗੱਡੀ ਦੇ ਅੰਦਰ ਬੈਠਿਆਂ ਪਾਣੀ ਦਾ ਨਹੀਂ ਪਤਾ ਲੱਗਦਾ, ਆ ਬਾਹਰ ਬੈਠਿਆਂ ਵੇਖੋ।
ਉਹ ਡੁੱਬੀਆਂ ਪਈਆਂ ਗੱਡੀਆਂ।
ਨੰਬਰ ਪਲੇਟ ਲਾ। ਭਾਈ ਇੱਧਰ ਰੱਖੋ, ਇੱਧਰ ਰੱਖੋ ਯਾਰ, ਇੱਧਰ ਰੱਖੋ।
ਕੋਈ
ਮਾਮਾ ਉਹ ਰਾਹ ਹੀ ਨਹੀਂ ਹੈਗਾ, ਰਾਹ ਤੇ ਕਰਦਾ ਮੈਨੂੰ ਇੱਧਰ, ਰਾਹ ਤੇ ਕਰ, ਫਟਾਫਟ ਰਾਹ ਕਰ ਯਾਰ।
ਅਰਸ਼ ਬੱਲ, ਓਏ ਅਰਸ਼ ਬੱਲ ਗੁਰੂਆ।
ਆਵੇ ਗਾਏ। ਆਹੋ,
ਪ੍ਰੇਮ ਢਿੱਲੋਂ ਵਾਲੇ ਆ, ਪ੍ਰੇਮ ਢਿੱਲੋਂ ਨੇ।
ਆਹੇ ਪ੍ਰੇਮ ਤੋਂ।
ਉਹ ਵੀ ਵਿੱਚ ਗਾਂ ਵਿੱਚ
ਇਹਦੇ ਰਾਹ ਦੋ ਕਿਤੇ ਰਾਹ ਦਿੰਦੇ ਵੇ ਵਿੱਚ ਘਰ ਖਲੋ ਕੇ ਬੈਠਾ।
ਪ੍ਰੇਮ ਮਾਮਾ ਇਹ ਇਹ ਵੇ ਉਹਨਾਂ ਨੇ ਬਿਠਾਏ।
ਕੌਣ ਆ
ਪ੍ਰੇਮ ਢਿੱਲੋਂ, ਪ੍ਰੇਮ ਢਿੱਲੋਂ ਹੋਣੀ।
ਉਹ ਪ੍ਰੇਮ ਢਿੱਲੋਂ ਨਹੀਂ ਆਈ, ਹਰਸ਼ ਬੱਲ।
ਜਿਹੜਾ ਗੱਡੀ ਦੇ ਅੱਗੇ ਬੈਠਾ ਸੀਗਾ?
ਆਹੋ,
ਆਹੋ, ਜਿਹੜਾ ਭੂਰੀਆਂ ਜਿਹੀਆਂ ਦਾੜੀ ਵਾਲਾ, ਸ਼ਰੁਸ਼ਤੀ ਮਾਨ ਨਹੀਂ ਜਿਹੜੀ ਐਕਟਰਸ,
ਮੈਂ ਮੈਂ ਦੇਖਿਆ ਨਹੀਂ, ਮੈਂ ਤੇ ਆਪਣਾ ਰਾਹ ਵੇਖਿਆ ਨਾ, ਕੰਜਰ ਰਾਹ ਦੇ ਵਿੱਚ ਖਿਲਾਰ ਕੇ ਬੈਠਾ। ਇਹਨੂੰ ਪਰੇ ਮਾਰ,
ਸ਼ਰੁਸ਼ਤੀ ਮਾਨ ਨਹੀਂ ਜਿਹੜੀ ਐਕਟਰਸ, ਉਹਦਾ ਘਰ ਵਾਲਾ ਏ।
ਥੋੜਾ ਪਰੇ ਰਹਿਣਾ ਤੇ ਮੈਂ ਵੀ ਮੇਰੇ ਮੇਰੀ ਗੱਡੀ ਦਾ ਜ਼ੋਰ ਘੱਟ ਲੈਂਦਾ। ਥੱਲੇ ਤਾਰਨੀ ਪਈ ਮੈਨੂੰ ਗੱਡੀ।
ਹਾਂ, ਥੱਲੇ ਉਤਰ ਗਈ।
ਥੱਲੇ ਹੋ ਗਈ ਗੱਡੀ।
ਉਹ ਆਪਣਾ ਛੋਟੇ ਹੱਥ ਵਾਲੇ ਵੇਖ ਲੋ, ਉਹ ਵਿਚਾਰੇ ਡੁੱਬ ਗਏ।
ਚੜਨ ਤੇ ਆਉਣ ਚੜੇ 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 ਆ, ਚੜੇ ਆ, ਵੈਸੇ ਚੜੇ ਹੈਗੇ ਆਉਂਦੇ ਆ ਯਾਰ, ਬਾਲੇ ਤੋਂ ਆਏ ਆ।
ਅੰਬਾਲੇ ਤੋਂ ਆਏ ਮੁਸਲਮਾਨ ਵੀਰ।
ਆ ਸਾਰੇ ਮੁਸਲਮਾਨ ਵੀਰ ਅੰਬ- ਕਿੱਥੋਂ ਆਏ ਆ?
ਅੰਬਾਲਾ
ਅੰਬਾਲਾ, ਅੰਬਾਲਾ, ਹਰਿਆਣਾ।
ਅੰਬਾਲਾ, ਹਰਿਆਣਾ ਅੰਬਾਲਾ। ਬਹੁਤ ਆਏ ਆ, ਬਹੁਤ ਜ਼ਿਆਦੇ ਆਏ ਆ।
ਬੜੇ ਆਏ, ਬਹੁਤ ਆਏ ਆ।
ਸੇਵਾ ਕਰਨ ਦੇ ਏਡੀ ਦੂਰੋਂ ਆ ਕੇ।
ਲੈ ਪਾਣੀ ਉਹ ਗੁਰਦੁਆਰਾ ਬਾਹਰ ਹੈ,
ਆ ਗੇਟ ਲੰਘ ਗਿਆ ਜੇ।
ਨਹੀਂ ਜਾਣਦੇ ਹੋ ਫਿਰ
ਉਹ ਗੱਡੀ ਨਹੀਂ ਅੰਦਰ।
ਗੱਡੀ ਆਪਣੀ ਅੰਦਰ ਆ।
ਤੇ ਉਹਨਾਂ ਆ ਜਾਣਾ, ਉਹਨਾਂ ਕੱਢਣੀ, ਆਪਾਂ ਅੱਗੇ ਚੱਲਦੇ ਆ।
ਆਪਾਂ ਜਿੱਥੇ ਪਾਣੀ ਮੁੱਕਿਆ ਉੱਥੇ ਖਲੋਈਏ, ਆਪਾਂ ਫੋਨ ਕਰਦਾ ਗੱਡੀ ਲੈ ਆਇਓ।
ਨਹੀਂ ਮੁੱਕ ਗਿਆ ਹੁਣ ਤਾਂ, ਥੱਲੇ ਲੱਥ ਗਿਆ ਉੱਥੋਂ, ਸਲੈਂਸਰ ਤੋਂ ਥੱਲੇ ਲੱਥ ਗਿਆ ਪਾਣੀ।
ਆਪਾਂ ਬਾਹਰ ਖਲੋਈਏ ਫਿਰ ਬਸ ਚੱਲੀਏ ਬਾਹਰ। ਉਨੀ ਦੇਰ ਭਾਜੀ ਚਾਹ ਪੀ ਲੈਣਗੇ,
ਨਹੀਂ, ਇੱਥੇ ਖਲੋ, ਇੱਥੇ ਖਲੋ ਹੈ।
ਉਹ ਉੱਥੇ ਉੱਥੇ ਮੋੜ ਤੇ ਚਾਹ ਪੀਵਾਂਗੇ ਅੱਗੇ।
ਉਨੀ ਦੇਰ ਭਾਜੀ।
ਨਹੀਂ ਨਾ ਪਵਾਇਆ ਜਾਂ ਅਠਾਈ ਲੱਖ।
ਇਹ ਰੋਡ ਖਰਾਬ ਜੇ ਤੇ ਆਰਾਮ ਨਾਲ ਇਹ ਬਣਿਆ ਨਹੀਂ ਅਜੇ, ਟੁੱਟਾ ਵਾ।
ਠੀਕ ਹੈ ਜੀ।
ਆ ਪਿੰਡ ਲੱਭ ਲੱਭ ਕੇ, ਪੁੱਛ ਪੁੱਛ ਕੇ ਪਤਾ ਨਹੀਂ ਕਿਹੜੇ ਪਿੰਡਾਂ ਚ ਆ ਗਏ,
ਲੰਘ ਜਾ ਸ਼ੇਰਨੀ, ਲੰਘ ਜਾ।
ਇਹਦੇ ਝੋਟਾ ਜਾਊ ਮਾਰ ਮਾਰ ਸਾਲਾ।
ਮੈਨੂੰ ਨਹੀਂ ਪਿੰਡਾਂ ਦਾ ਪਤਾ, ਪਰ ਜਿੱਥੇ ਜਿੱਥੇ ਕੋਈ ਦੱਸੀ ਜਾਂਦਾ ਉੱਥੇ ਉੱਥੇ ਪਹੁੰਚੀ ਜਾਂਦੇ।
ਇੱਧਰ ਵੇਖ, ਇੱਧਰ ਘਰ ਵੇਖ, ਘਰ ਵੇਖ, ਘਰ ਵੇਖ ਇੱਧਰ ਆ, ਘਰ ਵਿਖਾ।
ਘਰ ਵੇਖੋ, ਲੋਕੀ ਕੋਠਿਆਂ ਤੇ ਚੜੇ ਪਏ ਆ, ਘਰ ਡੁੱਬਿਆ,
ਉਹ ਗੇਟ ਗੇਟ
ਉਹ ਇੱਧਰ ਵੇਖ ਜੋਤੀ, ਇੱਧਰ ਵੇਖ।
ਗੇਟ ਟੁੱਟਾ ਪਿਆ ਉਹਨਾਂ ਦਾ,
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਫੇਰ ਆਵਾਂਗੇ, ਫੇਰ ਆਵਾਂਗੇ। ਹੈ ਨਹੀਂ ਕੁਝ, ਹੈ ਨਹੀਂ ਕੁਝ।
ਉਹਨਾਂ ਦਾ ਗੇਟ ਟੁੱਟਾ ਪਿਆ, ਘਰ ਦੀ ਕੰਧ ਵੀ ਟੁੱਟੀ ਪਈ ਆ।
ਐ ਹੈਗਾ ਯਾਰ, ਐਨੀ ਕੋ ਐਨੀ ਕੋ ਬੋਸ਼ੂ ਨੂੰ ਬੰਦਾ ਚਾਹੀਦਾ।
ਆਈ ਟਵੰਟੀ ਲੰਘ ਜੂ, ਆ ਜਾਂਦੀ ਹੁਣੇ, ਆ ਜਾਂਦੀ। ਸ਼ਾਲਾ ਲੈ ਟਾਟਾ ਦੇ ਚੱਲ। ਆ ਗਈ, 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 ਆ ਗਈ।
ਹਾਂ, ਬਸ ਅੱਗੇ ਕੁਛ ਆਉਂਦੇ ਆ ਜੇ।
ਬੜੇ ਆਣਾ ਡਿਵਾਈਡਰ ਜੇ।
ਹਾਂ, ਟਰਾਲੀਆਂ ਇੱਧਰ ਵੀ ਪਹੁੰਚੀਆਂ ਜੇ,
ਉਹ ਮੈਂ ਤਾਂ ਆਖਣ ਡਿਆ ਹਰ ਬੰਨੇ ਹੁਣ ਤਾਂ ਨਾ।
ਪਰ ਵਿੱਚ ਵਿੱਚ ਨਾ
ਸਕੋਰਪੀਓ ਵੀ ਡਰਾਈਵਰ ਤਾਂ ਕਰੀ ਦਿੰਦੀ ਆ।
ਉਹ ਭਾਜੀ ਉਹ ਭਾਜੀ ਨਹੀਂ ਪਤਾ ਕੀ ਆ, ਹੁਣ ਜਦੋਂ ਸੁੱਕੂਗਾ ਨਾ ਫਿਰ।
ਇਹ ਆ ਵੀ ਵਿੱਚ ਵਿੱਚ ਪਤਾ ਨਹੀਂ ਆ ਕਿਸੇ ਨੂੰ ਹਨਾ। ਉਧਰ ਬਹੁਤ ਜ਼ਿਆਦਾ ਸੀ। ਇੱਥੇ ਪਾਣੀ ਬਹੁਤ ਜ਼ਿਆਦਾ ਖੜਾ ਵਾ, ਦਰਿਆ ਹੀ ਲੱਗਾ ਪਿਆ ਪੂਰਾ, ਤੇ ਇਸ ਤੋਂ ਪਾਰ ਲੰਘਣਾ ਵਾ। ਸਲਾਹ ਕਰਦੇ ਪਏ ਦੇ ਦੋ ਕਿੱਦਾਂ ਲੰਘਦੇ।
ਮੱਛਰਦਾਨੀ ਦੇ ਦੋ ਉਹਨਾਂ ਨੂੰ ਇੱਕ, ਉਹ ਦੇ ਦੋ ਯਾਰ।
ਪਾਣੀ ਕਹਿੰਦੇ ਗਲੇ ਤੱਕ ਡੂੰਘਾ ਵਾ ਤੇ ਤਿੰਨ ਚਾਰ ਕਿਲੋਮੀਟਰ ਅੱਗੇ ਹੋਰ ਹੈਗਾ ਵਾ।
ਯਾਰ ਉਹਨੇ ਪਤਾ ਹੀ ਨਹੀਂ ਉਹਨੂੰ ਪਿੰਡ ਹੀ ਕਿਹੜਾ, ਉਹ ਪਤਾ ਹੀ ਉਹਨੂੰ। ਹੌਲੀ ਨਹੀਂ ਹੋਣੀ, ਤੱਕ ਕੇ ਹੋਣੀ, ਤੱਕ ਕੇ ਹੌਲੀ ਨਹੀਂ ਹੋਣੀ।
ਜਾਣ ਦੋ ਜਾਣ ਦੋ ਕਹਿੰਦੇ। ਉਹ ਬਾਹਰ ਮੁੰਡੇ ਵੀਡੀਓ ਬਣਾਉਂਦੇ, ਥਾਰ ਕਿੱਦਾਂ ਆਉਂਦੀ ਥਾਰ ਤੇ ਜਿਸ ਤਰ੍ਹਾਂ ਉੱਥੇ ਅਸੀਂ ਉਹ ਗੁੱਜਰਾਂ ਲੱਗੇ ਨੀ ਪਾਣੀ ਚ ਘੁਮਾਈ ਸੀ,
ਇਹ ਉਹ ਗੁੱਜਰ ਕੁਛ ਨਹੀਂ ਹੈਗੇ ਹੁਣ, ਚੜਨ ਦਈਏ ਕਿਤੇ ਬੰਨੇ। ਓਹੋ, ਅੱਗੇ ਟਰਾਲੀ ਆ ਗਈ ਹੁਣ, ਫੇਰ ਇੱਥੇ ਖਲਾਰ ਲਈਏ।
ਖਲਾਰ ਕੇ ਫਿਰ ਚੱਲ ਜਾਓ ਕਿਹੜੇ ਇਸ ਦਿਨ ਦੇ ਰਹਿਣਾ ਪੈਣਾ।
ਹਾਂ, ਰੇਸ ਦਿੰਦੇ ਰਹਿਣਾ ਪੈਣਾ।
ਤੂੰ ਗੁੱਜਾ
ਫਿਰ ਫੋਰ ਲੋ ਲਾਈਏ ਬਾਈ। ਪੂਰਾ ਲੱਕ ਲੱਕ ਪਾਣੀ ਆ। ਆ ਗੱਡੀ ਵੇਖੋ ਕਿੰਨੀ ਡੁੱਬੀ ਪਈ ਹੈ।
ਲੱਕ ਲੱਕ ਪਾਣੀ, ਉਹ ਬੰਦਾ ਡੁੱਬਿਆ ਪਿਆ ਪੂਰਾ। ਬੜੀ ਗੱਡੀ ਆਉਣ ਜਾਣ ਡਈ ਵੈਸੇ ਇੱਧਰ ਵੀ।
ਮੈਂ ਫੋਰ ਲੋ ਲਾਇਆ ਹੁਣ ਮੈਂ। ਯਾਰ ਆਹ ਟਰਾਲੀਆਂ ਵਾਲੇ ਰਾਹ ਬੰਦ ਕਰ ਲੈਂਦੇ ਨਾ, ਇਹ ਇਹ ਬਹੁਤ ਹੌਲੀ ਚੱਲਦੇ ਆ। ਇਹਨਾਂ ਨੇ ਫੋਰ ਲੋ ਲਾਇਆ ਹੁੰਦਾ, ਇਹ ਬਹੁਤ ਹੌਲੀ ਚੱਲਦੇ ਆ। ਇਹਨਾਂ ਕਰਕੇ ਕੰਮ ਬਹੁਤ ਖਰਾਬ ਹੋ ਜਾਂਦਾ ਹੈ।
ਉਹ ਬੰਦਾ ਵਿਚਾਰਾ ਕਿੱਦਾਂ ਆਉਂਦੇ।
ਇਹ ਕੁਝ ਲੈਣ ਆਉਂਦੇ, ਪਰ ਇੱਥੇ ਰੋਕਣੀ ਕਿੰਨੇ ਗੱਡੀ, ਗੱਲ ਤੇ ਇਹ ਆ ਨਾ।
ਤੇ ਇਹ ਇਹੋ ਰਸਤਾ ਕਹਿੰਦੇ ਜਿਹੜਾ ਕੋਰੀਡੋਰ ਨੂੰ ਜੁੜਿਆ ਵਾ, ਕੋਰੀਡੋਰ ਕਰਤਾਰਪੁਰ ਵਾਲਾ।
ਕਿਹੜਾ ਪੁਲ ਨੂੰ ਜੁੜਿਆ? ਮੈਨੂੰ ਪਤਾ ਹੀ ਨਹੀਂਗਾ ਯਾਰ, ਐਸ ਵੇਲੇ ਕੁਛ ਨਹੀਂ ਪਤਾ ਲੱਗਣ ਡਿਆ।
ਉਹ ਕਹਿੰਦੇ ਨਾ ਸਾਰੇ ਕਹਿੰਦੇ ਪਿੱਛੇ।
ਆਹ ਘਾਹ ਕਿੱਧਰ ਲਈ ਆਉਂਦਾ ਆ ਭਾ ਯਾਰ? ਲੋਕੀ ਕਹਿ ਕਿਹੋ ਜਿਹੇ ਡਰਾਈਵਰ ਆ।
ਤੇ ਤੁਸੀਂ ਆਹ ਟਰਾਲੀ ਦੇ ਮਗਰ ਰੱਖੋ ਕੋਈ ਨੀ,
ਮਗਰ ਰੱਖੋ ਤੇ ਉਹ ਵੇਖੋ, ਉਹ ਲਾ ਜਾਂਦੀ ਆ ਅੱਗੇ।
ਉਹਨੇ ਫਿਰ ਇੱਧਰੋਂ ਕੱਢੂਗਾ ਫਿਰ। ਉਹ ਗਾੜੀ ਬੰਦ ਸੜਕ ਵੀ ਤੇ ਵੇਖਣੀ ਪੈਂਦੀ ਨਾ ਕਿੱਥੇ ਹੈਗੀ ਕਿੱਥੇ ਨਹੀਂ। ਹੁਣ ਇੰਨੇ ਪਾਣੀ
ਓ ਯਾਰ ਕੱਢ ਦੇ, ਯਾਰ ਕੱਢ ਦੇ ਇੱਧਰ ਨੂੰ, ਇੱਧਰ ਕੱਢ। ਬੰਦਾ ਬੰਦਾ ਤਾਰ ਲੋ ਇੱਕ।
ਹਾਂਜੀ ਪਿਆਰੇ, ਲਓ ਜੀ, ਅੱਜ ਸੀਗਾ ਸੇਵਾ ਦਾ ਦੂਜਾ ਦਿਨ ਤੇ ਦੂਜੇ ਦਿਨ ਦੇ ਵਿੱਚ ਅਸੀਂ ਅਵਾਮ ਪਿੰਡ ਦੇ ਲਾਗੇ ਛਾਗੇ 'ਚ ਹੋ ਕੇ ਆਏ ਆ। ਪ੍ਰਸ਼ਾਦੇ ਦੀ ਲੋੜ ਨਹੀਂ ਇਹਨਾਂ ਨੂੰ, ਇਹਨਾਂ ਨੂੰ ਪਾਣੀ ਦੀ ਲੋੜ ਆ। ਪਾਣੀ ਦੀ ਬਹੁਤ ਕਿੱਲਤ ਹੈ ਇੱਥੇ, ਪਾਣੀ ਪੀ ਨਹੀਂ ਸਕਦੇ ਇੱਥੋਂ ਵਾਲਾ, ਮੋਟਰਾਂ ਚੱਲਦੀਆਂ ਨਹੀਂ ਗੀਆਂ। ਤੇ ਪਾਣੀ ਦਾ ਇੰਤਜ਼ਾਮ ਰੱਖੋ, ਜਿੱਥੋਂ ਵੱਧ ਤੋਂ ਵੱਧ ਪਾਣੀ ਦਾ ਇੰਤਜ਼ਾਮ ਰੱਖ ਸਕਦੇ ਜੇ। ਬਾਕੀ ਬਸ ਅੱਜ ਦਾ ਵਲੋਗ ਮੈਂ ਇੱਥੇ ਖਤਮ ਕਰਦਾ ਤੇ ਫਿਰ ਕਿਸੇ ਦਿਨ ਮਿਲਾਂਗੇ, ਜਦੋਂ ਕਿਸੇ ਦਿਨ ਮਹਾਰਾਜ ਨੇ ਕਿਰਪਾ ਕੀਤੀ ਫਿਰ ਸੇਵਾ ਲੈ ਕੇ ਆਵਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ, ਸ਼ੁਭ ਰਾਤਰੀ।